ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਗੰਭੀਰ ਦੋਸ਼ ਲਗਾਏ। ਚੰਨੀ ਨੇ ਕਿਹਾ ਕਿ ਸ਼ਰਾਬੀਆਂ ਤੋਂ ਤਾਂ ਇੱਕ ਬੱਚਾ ਨਹੀਂ ਸੰਭਾਲਿਆ ਜਾਂਦਾ, ਉਹ ਪੰਜਾਬ ਨੂੰ ਕਿਵੇਂ ਸੰਭਾਲਣਗੇ? ਉਹਨਾਂ ਨੇ ਕਿਹਾ ਕਿ ਰਾਜ ਚਲਾਉਣ ਦੇ ਲਈ ਇੱਛਾ ਸ਼ਕਤੀ ਦੀ ਲੋੜ ਹੁੰਦੀ ਹੈ, ਜੋ ਆਮ ਆਦਮੀ ਪਾਰਟੀ ਦੇ ਕੋਲ ਨਹੀਂ ਹੈ। ਸੰਸਦ ਮੈਂਬਰ ਚੰਨੀ ਨੇ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਸਮੇਤ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਿਸ਼ਾਨਾ ਸਾਧਿਆ। ਸਾਬਕਾ ਮੁੱਖ ਮੰਤਰੀ ਚੰਨੀ ਨੇ ਜਲੰਧਰ ਦੇ ਵਿੱਚ ਦਿਸ਼ਾ ਕਮੇਟੀ ਦੀ ਮੀਟਿੰਗ ਤੋਂ ਬਾਅਦ ਉਕਤ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦੱਸਿਆ ਕਿ ਇਹ ਮੀਟਿੰਗ ਜਲੰਧਰ ਦੇ ਕਈ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਹੋਈ ਹੈ ਅਤੇ ਉਹਨਾਂ ਨੇ ਅਧਿਕਾਰੀਆਂ ਨਾਲ ਸ਼ਹਿਰ ਦੇ ਕਈ ਮੁੱਦਿਆਂ ਤੇ ਚਰਚਾ ਕੀਤੀ ਹੈ। ਚੰਨੀ ਨੇ ਅੱਗੇ ਕਿਹਾ ਕਿ ਮੁੱਖ ਮੰਤਰੀ ਦਾ ਕੰਮ ਵਿਵਾਦ ਨੂੰ ਖਤਮ ਕਰਨਾ ਹੈ ਅਤੇ ਕਿਸਾਨਾਂ ਦੇ ਮੁੱਦਿਆਂ ਨੂੰ ਹੱਲ ਕਰਨਾ ਹੈ, ਪਰ ਮੁੱਖ ਮੰਤਰੀ ਨੇ ਖੁਦ ਕਿਸਾਨਾਂ ਦੇ ਨਾਲ ਲੜਾਈ ਵਿੱਢ ਲਈ ਹੈ। ਅਜਿਹੀ ਸਥਿਤੀ ਦੇ ਵਿੱਚ ਸਰਕਾਰ ਕਿਵੇਂ ਚੱਲੇਗੀ? ਚੰਨੀ ਨੇ ਕਿਹਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਖਤਮ ਹੋ ਗਈ ਹੈ। ਮੈਨੂੰ ਖੁਦ ਫਿਰੌਤੀ ਦਾ ਫੋਨ ਆਇਆ, ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਇਸ ਬਾਰੇ ਕੁਝ ਵੀ ਨਹੀਂ ਕਰ ਰਹੇ। ਉਹਨਾਂ ਦੋਸ਼ ਲਾਇਆ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਸਮਰਥਨ ਨਾਲ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਕਿਸੇ ਵੀ ਥਾਂ ਤੇ ਮਾਈਨਿੰਗ ਦਾ ਠੇਕਾ ਨਹੀਂ ਦਿੱਤਾ ਗਿਆ। ਇਹ ਸਭ ਸੀਐਮ ਦੇ ਉਕਸਾਉਣ ਤੇ ਹੋ ਰਿਹਾ ਹੈ। ਸਰਕਾਰ ਨੂੰ ਇਸ ਦਾ ਜਵਾਬ ਦੇਣਾ ਚਾਹੀਦਾ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪੁਲਿਸ ਮਿਲ ਕੇ ਵਿਰੋਧੀ ਪਾਰਟੀ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਹੈ।
ਸਾਡੇ ਜਲੰਧਰ ਜ਼ਿਲ੍ਹੇ ਦੇ ਵਿੱਚ ਮਨਰੇਗਾ ਸਕੀਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਚਲਾਇਆ ਜਾ ਰਿਹਾ। ਸੌ ਦਿਨਾਂ ਦੀ ਦਿਹਾੜੀ ਜਿਹੜੀ ਹੈ ਉਹ ਅਨਿਵਾਰਿਆ ਹੈ ਹਰ ਮਜ਼ਦੂਰ ਨੂੰ ਦੇਣੀ, ਜਿਹੜਾ ਕਿ ਉਹਦੇ ਤੇ ਰਜਿਸਟਰਡ ਹੈ। ਸੱਤਰ ਹਜ਼ਾਰ ਗਰੀਬ ਲੋਕ ਮਜ਼ਦੂਰ ਉਹਦੇ 'ਚ ਰਜਿਸਟਰਡ ਹੈ, ਲੇਕਿਨ ਉਹਨਾਂ ਨੂੰ ਐਵਰੇਜ ਪੱਚੀ ਤੀਹ ਦਿਨਾਂ ਦੀ ਹੀ ਦਿਹਾੜੀ ਦਿੱਤੀ ਜਾ ਰਹੀ ਹੈ। ਸੋ ਮੈਂ ਉਹਦੇ ਬਾਰੇ ਰਿਪੋਰਟ ਵੀ ਮੰਗੀ ਹੈ ਤੇ ਹਦਾਇਤਾਂ ਵੀ ਦਿੱਤੀਆਂ ਕਿ ਇਹ ਜਿਹੜੀ ਹੈ ਮਨਰੇਗਾ ਸਕੀਮ ਨੂੰ ਸਹੀ ਤਰੀਕੇ ਨਾਲ ਥੱਲੇ ਲਾਗੂ ਕੀਤਾ ਜਾਵੇ। ਜਿਹੜੇ ਇੱਥੋਂ ਦੇ ਲੀਡਰ ਹੈ ਉਹ ਆਪਣੇ ਆਪਣੇ ਬੰਦਿਆਂ ਨੂੰ ਦਿਹਾੜੀਆਂ ਦਵਾਈ ਜਾਂਦੇ ਆ। ਗਰੀਬ ਲੋਕ ਸਭ ਦੇ ਸਾਂਝੇ ਹੁੰਦੇ ਆ, ਉਹਨਾਂ ਨੂੰ ਕਿਸੇ ਨੂੰ ਸਿਰਫ ਵੋਟਾਂ ਕਰਕੇ ਉਹਨਾਂ ਦੀ ਦਿਹਾੜੀ ਕਟਾ ਦੇਣਾ ਜਾਂ ਉਹਨਾਂ ਨੂੰ ਮਨਰੇਗਾ 'ਚ ਕੰਮ ਨਾ ਦੇਣਾ, ਇਹ ਬਿਲਕੁਲ ਜਾਇਜ਼ ਨਹੀਂ ਹੈ। ਸਾਰਿਆਂ ਨੂੰ ਕੰਮ ਦਿੱਤਾ ਜਾਵੇ, ਇਹ ਮੈਂ ਅਫਸਰਾਂ ਨੂੰ ਹਦਾਇਤ ਕੀਤੀ ਹੈ।
ਸਰ, ਜਿਹੜੀ ਲਾਅ ਐਂਡ ਆਰਡਰ ਦੇ ਉੱਪਰ ਕੀ
ਯਾਰ ਇੱਕ ਮਿੰਟ ਪੈਂਟ ਜਾਂ ਤਾਂ ਫਿਰ ਤੁਸੀਂ ਬੋਲੋ ਨਾ,
ਯਾਰ, ਇੱਕ ਮਿੰਟ ਚੁੱਪ ਹੋ ਜਾਓ, ਕਹਿ ਰਹੇ ਬੋਲੋ ਤੇ
ਸ਼ੈਰੀ ਭਾਈ, ਸ਼ੈਰੀ ਭਾਈ।
ਕੋਈ
ਜੀ।
ਚਲੋ ਪਹਿਲੇ ਚੁੱਪ ਹੋ ਜਾਓ, ਫਿਰ ਮੈਂ ਬੋਲ ਲੈਣਾ।
ਬੋਲੋ, ਬੋਲੋ ਸਰ, ਕੋਈ
ਦੂਸਰਾ, ਪ੍ਰਧਾਨ ਮੰਤਰੀ ਸੜਕ ਯੋਜਨਾ ਬਾਰੇ ਵਿੱਚ ਵੀ
ਸੌਰੀ।
Please continue.
ਤੇ ਐਸਸੀ ਸਕਾਲਰਸ਼ਿਪ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਕਿਹਾ ਕਿ ਕੋਈ ਵੀ ਜਿਹੜਾ ਐਸਸੀ ਬੱਚਾ ਗਰੀਬ ਪਰਿਵਾਰ ਹੈ, ਉਹਦਾ ਜਿਹੜਾ ਸਕਾਲਰਸ਼ਿਪ ਬੰਦ ਨਹੀਂ ਹੋਣਾ ਚਾਹੀਦਾ। ਕੋਈ ਵੀ ਕਾਲਜ ਕਿਸੇ ਬੱਚੇ ਨੂੰ ਬਿਨਾਂ ਐਡਮਿਸ਼ਨ ਤੋਂ ਵਾਪਸ ਨਾ ਮੋੜੇ ਔਰ ਉਸ ਤੋਂ ਪੈਸੇ ਨਾ ਲਵੇ। ਸਾਰੇ ਪੈਸੇ ਐਸਸੀ ਸਕਾਲਰਸ਼ਿਪ ਦੇ ਰਾਹੀਂ ਜਾਣੇ ਚਾਹੀਦੇ ਹੈ। ਸੋ ਇਸ ਤਰ੍ਹਾਂ ਦਾ ਸਾਰੇ ਹੀ ਸਕੀਮਾਂ ਦਾ ਜਾਇਜ਼ਾ ਲਿਆ ਗਿਆ ਹੈ। ਨਾਲ ਨਾਲ ਜਲੰਧਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਕੇ ਅਸੀਂ ਕਿਹਾ ਕਿ ਯਾਰ ਘੱਟ ਤੋਂ ਘੱਟ ਝਾੜੂ ਤਾਂ ਸਹੀ ਤਰੀਕੇ ਨਾਲ ਮਾਰ ਲਓ, ਸਫਾਈ ਦਾ ਇੰਨਾ ਬੁਰਾ ਹਾਲ ਹੈ ਸ਼ਹਿਰ ਦੇ ਵਿੱਚ, ਲੇਕਿਨ ਕਾਰਪੋਰੇਸ਼ਨ ਕੁਝ ਕਰਦੀ ਨਹੀਂ ਪਈ। ਗਲੀਆਂ ਟੁੱਟੀਆਂ ਪਈਆਂ, ਪਾਣੀ ਗੰਦਾ ਜਾ ਰਿਹਾ, ਬਹੁਤ ਸਾਰੇ ਏਰੀਆ 'ਚ ਸੀਵਰੇਜ ਲੀਕ ਹੋ ਰਿਹਾ ਹੈ, ਉਹਦੇ ਵਾਸਤੇ ਹਦਾਇਤਾਂ ਕੀਤੀਆਂ ਗਈਆਂ। ਵੈਸਟ ਹਲਕੇ 'ਚ ਮੈਂ ਵਾਅਦਾ ਕੀਤਾ ਸੀ ਕਿ ਦੋ ਟਿਊਬਵੈੱਲ ਲਵਾਵਾਂਗਾ। ਮੈਂ ਕਾਰਪੋਰੇਸ਼ਨ ਨੂੰ ਕਿਹਾ ਐਸਟੀਮੇਟ ਬਣਾਓ ਤੇ ਮੈਂ ਆਪਣੇ ਫੰਡ ਵਿੱਚ ਉਹਦੇ 'ਚ ਪੈਸੇ ਦੇਵਾਂਗਾ। ਇਸ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਜਲੰਧਰ ਦੇ ਵਿੱਚ ਪੂਰੇ 'ਚ ਬਹੁਤ ਮਾੜੀ ਹੋਈ ਵੀ ਹੈ। ਨਸ਼ੇ ਥਾਂ ਥਾਂ ਵਿਕ ਰਹੇ ਹੈ। ਨਸ਼ਿਆਂ ਬਾਰੇ ਖਾਸ ਤੌਰ ਤੇ ਡਿਟੇਲ ਵਿੱਚ ਗੱਲ ਹੋਈ ਹੈ ਔਰ ਮੈਂ ਅਫਸਰਾਂ ਨੂੰ ਕਿਹਾ ਕਿ ਤੁਸੀਂ ਜ਼ਿੰਮੇਵਾਰ ਹੋ, ਸਰਕਾਰ ਅੱਜ ਜ਼ਿੰਮੇਵਾਰ ਹੈ ਨਸ਼ੇ ਫੈਲਾਉਣ ਵਾਸਤੇ, ਕਿਉਂਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਇਹ ਭੂਕ ਸੁੱਤੇ ਰਹੇ ਹੈ। ਪੁਲਿਸ ਦੇ ਨਾਲ ਮਿਲ ਕੇ ਲੀਡਰਾਂ ਨੇ ਨਸ਼ੇ ਫੈਲਾਏ ਹੈ ਤੇ ਹੁਣ ਸਿਰਫ ਦੋ ਦਿਨ ਦੀ ਡਰਾਮੇਬਾਜ਼ੀ ਕਰਕੇ ਫੇਰ ਬੰਦ ਕਰ ਗਏ ਹੈ, ਉਹ ਵੀ ਸਿਰਫ ਇਸ ਕਰਕੇ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਇਲੈਕਸ਼ਨ ਆ ਰਿਹਾ, ਉਹਦੇ ਕਰਕੇ ਨਸ਼ਿਆਂ ਦਾ ਤੇ ਤਹਿਸੀਲਦਾਰਾਂ ਤੇ ਛਾਪੇ ਮਾਰੇ ਜਾ ਰਹੇ ਹੈ। ਅੱਜ ਤੱਕ ਤਿੰਨ ਸਾਲ ਤਹਿਸੀਲਦਾਰ ਤਹਿਸੀਲਾਂ ਦੇ ਵਿੱਚ ਪੂਰਾ ਲੁੱਟਿਆ ਗਿਆ ਹੈ ਆਪ ਲੀਡਰਾਂ ਵੱਲੋਂ ਮਿਲ ਕੇ। ਕੋਈ ਰਜਿਸਟਰੀ ਬਿਨਾਂ ਪੈਸਿਆਂ ਤੇ ਨਹੀਂ ਹੁੰਦੀ ਪੰਜਾਬ ਦੇ ਵਿੱਚ, ਨਾ ਹੀ ਹੋਈ ਹੈ। ਇਹ ਤਿੰਨ ਸਾਲ ਫਿਰ ਕੇਜਰੀਵਾਲ ਜੀ ਕਿੱਥੇ ਸੀ ਤੇ ਭਗਵੰਤ ਮਾਨ ਕਿੱਥੇ ਸੀ? ਕਿਉਂ ਤਿੰਨ ਸਾਲ ਇਹ ਲੁੱਟਦੇ ਰਹੇ? ਪਹਿਲਾਂ ਤਿੰਨ ਸਾਲ ਦਾ ਹਿਸਾਬ ਦੇਣ, ਇਹ ਪੈਸੇ ਕਿੱਥੇ ਗਏ ਲੁੱਟ ਕੇ? ਕੋਈ ਠੇਕਾ ਮਾਈਨਿੰਗ ਦਾ ਪਿਛਲੇ ਤਿੰਨ ਸਾਲਾਂ 'ਚ ਨਹੀਂ ਦਿੱਤਾ ਗਿਆ। ਅੱਜ ਮਾਈਨਿੰਗ ਦਾ ਠੇਕੇਦਾਰ ਪੰਜਾਬ ਦੇ ਵਿੱਚ ਕੇਜਰੀਵਾਲ ਹੈ। ਪੂਰੇ ਪੰਜਾਬ ਦੀ ਮਾਈਨਿੰਗ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਇਲੀਗਲ ਚਲਾ ਰਹੇ ਤੇ ਕਿਤੇ ਵੀ ਸਰਕਾਰੀ ਤੌਰ ਤੇ ਰੇਤਾ ਨਹੀਂ ਵੇਚਿਆ ਜਾ ਰਿਹਾ, ਲੇਕਿਨ ਸਾਰੇ ਪੰਜਾਬ 'ਚ ਰੇਤਾ ਮਿਲ ਰਿਹਾ। ਉਹ ਕਿੱਥੇ ਤੇ ਆ ਰਿਹਾ? ਰਾਤਾਂ ਨੂੰ ਮਾਈਨਿੰਗ ਹੋ ਰਹੀ ਹੈ ਤੇ ਪੰਜਾਬ ਨੂੰ ਲੁੱਟ ਕੇ ਜਿਹੜੇ ਕਹਿੰਦੇ ਸੀ ਪੰਜਾਹ ਹਜ਼ਾਰ ਰੁਪਏ ਸਾਲ ਰੇਤੇ 'ਚੋਂ ਦੇ ਕਰਾਂਗੇ, ਅੱਜ ਉਹ ਪੰਜਾਹ ਹਜ਼ਾਰ ਰੁਪਇਆ ਹੈ ਕਿੱਥੇ ਹੈ?
ਸੋ ਇਹ ਇਹਦੇ ਵਾਸਤੇ ਮੈਂ ਤੁਹਾਨੂੰ ਅੱਜ ਬੁਲਾਇਆ ਸੀ।
ਸਰ, ਇੱਕ ਡੀਜੀਪੀ ਵੱਲੋਂ ਲੈਟਰ ਜਾਰੀ ਕੀਤਾ ਗਿਆ, ਜਿਸ ਵਿੱਚ ਸਾਫ਼ ਜ਼ਾਹਿਰ ਕੀਤਾ ਗਿਆ ਹੁਸ਼ਿਆਰਪੁਰ ਦੇ ਜੇਲ੍ਹਾਂ ਦੇ ਵਿੱਚ ਡਰੱਗ ਰੈਕੇਟ ਚੱਲ ਰਿਹਾ ਸੀ, ਜਿਹਦੇ ਉੱਤੇ ਕਾਰਵਾਈ ਕੀਤੀ ਗਈ ਹੈਗੀ ਅਫਸਰ ਨੰਬਰ
ਕੱਲੇ ਹੁਸ਼ਿਆਰਪੁਰ 'ਚ ਨਹੀਂ ਚੱਲਦਾ, ਪੂਰੇ ਪੰਜਾਬ ਦੇ ਵਿੱਚ ਡਰੱਗ ਰੈਕਟ ਰੈਕੇਟ ਚੱਲ ਰਿਹਾ। ਪੁਲਿਸ ਤੇ ਲੀਡਰਾਂ ਦੀ ਮਿਲੀ ਭੁਗਤ ਦੇ ਨਾਲ ਨਸ਼ਾ ਵਿਕ ਰਿਹਾ ਤੇ ਪੰਜਾਬ ਸਰਕਾਰ ਨਾਲ ਹੋ ਕੇ ਵਿਕਾਉਂਦੀ ਰਹੀ ਹੈ ਤਿੰਨ ਸਾਲ। ਤੇ ਹੁਣ ਇਹ ਲੁਧਿਆਣੇ ਦਾ ਇਲੈਕਸ਼ਨ ਦੇ ਕੇ ਚਿੱਠੀਆਂ ਕੱਢਣ ਲੱਗੇ, ਉਸ ਤੋਂ ਬਾਅਦ ਇਹਨਾਂ ਨੇ ਫੇਰ ਸੌਂ ਜਾਣਾ। ਇਹ ਮਿਲ ਕੇ ਸਾਡੇ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ।
सर, केजरीवाल को चर्चा है कि राज्यसभा सांसद यहाँ से भेजा जाएगा, संजीव अरोड़ा को क्योंकि उम्मीदवार बनाया गया, इलेक्शन भी लड़ाया जा रहा है, क्या लग रहा है कि उन्हें भेजा जाएगा कि नहीं, क्योंकि दस दिन दस दिन
ਪੰਜਾਬ ਦੇ ਲੋਕਾਂ ਤੋਂ ਗਲਤੀ ਹੋ ਗਈ ਜਿਹੜੇ ਇਹਨਾਂ ਨੂੰ ਵੋਟਾਂ ਪਾ ਬੈਠੇ। ਇਹਨਾਂ ਦੇ ਚੁਰਾਨਵੇਂ ਪਚਾਨਵੇਂ ਐਮਐਲਏ ਹੋ ਗਏ ਹੈ। ਜਿਹੜੀ ਵੀ ਰਾਜ ਸਭਾ ਦੀ ਇਲੈਕਸ਼ਨ ਆਏਗੀ, ਇਹਨਾਂ ਦੇ ਐਮਐਲਏ ਦੇ ਨਾਲ ਵੋਟਾਂ ਪੈ ਕੇ ਰਾਜ ਸਭਾ ਦਾ ਮੈਂਬਰ ਬਣਨਾ ਹੈ। ਇਹਨਾਂ ਨੇ ਪਹਿਲਾਂ ਵੀ ਪੈਸੇ ਲੈ ਕੇ ਬਾਹਰੋਂ ਲਿਆ ਕੇ ਮੈਂਬਰ ਬਣਾਏ ਹੈ। ਰਾਘਵ ਚੱਢਾ ਵਰਗਿਆਂ ਦਾ ਪੰਜਾਬ ਨਾਲ ਕਿਆ ਗੱਡਾ ਵਿਆਹਿਆ ਵਾ, ਜਿਹੜਾ ਉਹਨਾਂ ਨੂੰ ਇਹਨਾਂ ਨੇ ਮੈਂਬਰ ਬਣਾਇਆ। ਆ ਹੁਣ ਕੇਜਰੀਵਾਲ ਨੂੰ ਬਣਾਉਣਗੇ ਵੀ ਤੂੰ ਸਾਡਾ ਕਿਆ ਲੱਗਦਾ ਵੀ ਕੇਜਰੀਵਾਲ, ਤੇ ਤੈਨੂੰ ਪੰਜਾਬ ਚੋਂ ਕਿਉਂ ਮੈਂਬਰ ਬਣਾਈਏ ਰਾਜ ਸਭਾ ਦਾ? ਜਿਹੜਾ ਰਾਜ ਸਭਾ ਦਾ ਮੈਂਬਰ ਹੈ, ਲੁਧਿਆਣੇ ਦੀ ਉਹਨੂੰ ਟਿਕਟ ਦੇਤੀ ਆ, ਉੱਥੋਂ ਉਹਨੂੰ ਐਮਐਲਏ ਦਾ ਇਲੈਕਸ਼ਨ ਲੜਾਉਣਾ, ਔਰ ਉਹ ਜੇ ਹਾਰ ਵੀ ਜਾਵੇ, ਅਸਤੀਫਾ ਉਸ ਤੋਂ ਪਹਿਲਾਂ ਦਵਾ ਰਹੇ, ਤਾਂ ਕਿ ਬਾਅਦ ਦੇ ਵਿੱਚ ਜੇ ਹਾਰ ਗਿਆ ਤਾਂ ਦੁਬਾਰਾ ਨਾ ਕਹੇ ਜੀ ਮੈਂ ਤਾਂ ਰਾਜ ਸਭਾ ਮੈਂਬਰ ਰਹਿ ਗਿਆ, ਕਿਉਂਕਿ ਕੇਜਰੀਵਾਲ ਨੂੰ ਬਣਾਉਣਾ। ਕਿਉਂ ਬਣਾਈਏ ਵੀ ਕੇਜਰੀਵਾਲ ਨੂੰ? ਪੰਜਾਬ ਕੋਈ ਸਾਮਲਾਟ ਜ਼ਮੀਨ ਹੈ ਜਿਹੜਾ ਮਰਜ਼ੀ ਆ ਕੇ ਦੱਬ ਲਵੇ? ਲੇਕਿਨ ਅੱਜ ਪੰਜਾਬ ਦੇ ਲੋਕ ਪਛਤਾ ਰਹੇ ਕਿ ਜੇ ਅਸੀਂ ਇਹਨਾਂ ਨੂੰ ਵੋਟਾਂ ਨਾ ਪਾਉਂਦੇ, ਘੱਟ ਤੇ ਘੱਟ ਰਾਜ ਸਭਾ ਸਾਡੇ ਮੈਂਬਰ ਬਣਦੇ, ਘੱਟ ਤੇ ਘੱਟ ਰੇਤਾ ਤਾਂ ਸਾਢੇ ਪੰਜ ਰੁਪਏ ਪਹਿਲਾਂ ਮਿਲਦਾ ਸੀ ਜਾਂ ਸਾਡੀ ਸਰਕਾਰ ਸੀ, ਅੱਜ ਸੈਂਤੀ ਰੁਪਏ ਮਿਲ ਰਿਹਾ, ਉਹ ਵੀ ਸਾਰਾ ਟੋਟਲ ਇਲੀਗਲ, ਕਿਤੇ ਵੀ ਲੀਗਲ ਮਾਈਨਿੰਗ ਨਹੀਂ ਹੋ ਰਹੀ।
सर, पंजाब में जो नशों के तस्कर, उनकी जो बिल्डिंग है डिमोलिश की जा रही है। हालांकि एस सी ने ऑर्डर भी किए हैं कि बिल्डिंग जो है डिमोलिश ना की जाए, उसे सील किया जाए, लेकिन फिर भी सरकार डिमोलिश कर रही है। इसको लेकर क्या?
ਸਾਰਾ ਨਸ਼ਾ ਪੰਜਾਬ ਦੇ ਵਿੱਚ ਪੁਲਿਸ ਦੀ ਦੇਖ ਰੇਖ ਦੇ ਵਿੱਚ ਵਿਕਦਾ, ਇਹਨਾਂ ਦੇ ਲੀਡਰਾਂ ਦੀ ਦੇਖ ਰੇਖ ਦੇ ਵਿੱਚ ਵਿਕਦਾ। ਲੀਡਰ the will power ਹੋਣੀ ਚਾਹੀਦੀ ਨਸ਼ਾ ਖਤਮ ਕਰਨੇ ਦੀ, ਲੇਕਿਨ ਇਹ ਕਰ ਨਹੀਂ ਪਾ ਰਹੇ, ਕਿਉਂਕਿ ਇਹਨਾਂ ਇਹਨਾਂ ਵਿੱਚ ਉਸ ਨਾ ਉਹ ਸੋਚ ਹੈ, ਨਾ ਹੀ ਇਹ ਕਰ ਪਾ ਰਹੇ ਤੇ ਨਾ ਹੀ ਕਰ ਪਾਉਣਗੇ। ਇਹ ਸਿਰਫ ਡਰਾਮਾ ਕਰਨ ਜਾਣਦੇ ਆ। ਆ ਲੁਧਿਆਣੇ ਦੀ ਇਲੈਕਸ਼ਨ ਤੱਕ ਇਹਨਾਂ ਨੇ ਇਹ ਡਰਾਮਾ ਕਰਨਾ ਹੈ। ਪਹਿਲਾਂ ਤਿੰਨ ਸਾਲ ਪੂਰਾ ਪੰਜਾਬ ਨੂੰ ਲੁੱਟ ਕੇ ਲੈ ਗਏ ਹੈ।
ਕਿਸਾਨਾਂ ਦੇ ਘਰਾਂ ਤੇ ਵੀ ਰੇਡ ਕੀਤੀ ਜਾ ਰਹੀ ਹੈ, ਅੱਧੀ ਅੱਧੀ ਰਾਤ ਨੂੰ ਫੋਰਸ ਭੇਜੀ ਜਾ ਰਹੀ ਹੈ।
ਯਾਰ, ਜਿਹੜੇ ਕਿਸਾਨ ਹੈ, ਆ ਦੋ ਦਿਨ ਪਹਿਲਾਂ ਜਿਹੜਾ ਧਰਨਾ ਹੋਇਆ, ਕਿਸਾਨਾਂ ਦੀ ਤਾਂ ਕਾਲ ਹੀ ਨਹੀਂ ਸੀ ਪੰਜਾਬ 'ਚ ਧਰਨਾ ਦੇਣ ਦੀ। ਉਹਨਾਂ ਨੇ ਕਿਹਾ ਕਿ ਅਸੀਂ ਚੰਡੀਗੜ੍ਹ ਧਰਨਾ ਦੇਵਾਂਗੇ, ਉਹ ਵੀ ਤਾਂ ਜਦ ਇਹਨੇ ਮੀ- ਘਰ ਤੇ ਦੜਾ ਤੇ ਮੀਟਿੰਗ 'ਚੋਂ ਦੜਾ ਤੇ ਉਹ ਕਿ ਅਸੀਂ ਨਹੀਂ ਤੁਹਾਡੀ ਸੁਣਨੀ। ਫਿਰ ਜੇ ਚੰਡੀਗੜ੍ਹ ਧਰਨਾ ਦੇਣਾ ਸੀ, ਪੰਜਾਬ ਦੇ ਵਿੱਚ ਰਸਤੇ ਤਾਂ ਪੁਲਿਸ ਨੇ ਰੋਕੇ ਹੋਏ ਸੀ, ਧਰਨਾ ਤਾਂ ਕਿਤੇ ਹੈ ਹੀ ਨਹੀਂ ਸੀ ਪੰਜਾਬ 'ਚ। ਇਹ ਪੰਜਾਬ ਦੀ ਪੁਲਿਸ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਜਾਣ ਕੇ ਪੰਜਾਬ ਨੂੰ ਦੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਤਾਂ ਕਿ ਕਿਸਾਨਾਂ ਦੇ ਇਹ ਦਿਖਾ ਸਕਣ ਕਿ ਅਸੀਂ ਕਿਸਾਨ ਵਿਰੋਧੀ ਹਾਂ ਤੇ ਕਿਸਾਨਾਂ ਨੂੰ ਹੈਰਾਨ ਕਰ ਸਕਣ ਤੇ ਸ਼ਹਿਰਾਂ ਵਾਲਿਆਂ ਨੂੰ ਕਹਿਣ ਕਿ ਲੋ ਜੀ, ਅਸੀਂ ਧਰਨਾ ਰੋਕਤਾ। ਧਰਨਾ ਤਾਂ ਉਹ ਦੇ ਨਹੀਂ ਸੀ ਰਹੇ ਭਾਈ ਪੰਜਾਬ ਦੇ ਵਿੱਚ, ਉਹਨਾਂ ਨੇ ਤੇ ਚੰਡੀਗੜ੍ਹ ਦੇਣਾ ਸੀ, ਤੁਸੀਂ ਪੰਜਾਬ ਨੂੰ ਬੰਦ ਕਰੀ ਬੈਠੇ ਹੋ। ਇਹ ਅਜੇ ਹੋਰ ਵੀ ਹੋਣੇ ਆ ਡਰਾਮੇ, ਇਹ ਸਿਰਫ ਲੁਧਿਆਣੇ ਦੀ ਇਲੈਕਸ਼ਨ ਕਰਕੇ ਹੋ ਰਹੇ।
ਅੱਛਾ, ਰਾਜਾ ਵੜਿੰਗ ਹੋਣੇ ਅੱਜ ਜਿਹੜੇ ਆ ਦੋ ਸੌ ਚੌਂਤੀ ਬਲਾਕਾਂ ਦਾ ਜਿਹੜਾ ਦੌਰਾ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਜਾਏਗਾ ਮੁੜ ਤੋਂ ਕਾਂਗਰਸ 'ਚ ਜੋਸ਼ ਭਰਨ ਦੇ ਲਈ।
सर, क्या लगता है आपको?
ਕੀ ਲੱਗਦਾ ਹੈ, ਇਹਦੇ ਸਿੱਟੇ ਜਿਹੜੇ ਕਿੱਦਾਂ ਦੇ ਹੋਣਗੇ ਤੇ ਲੋਕਾਂ ਦਾ ਸਮਰਥਨ ਕਿੱਦਾਂ ਦਾ ਮਿਲੇਗਾ ਤੁਹਾਨੂੰ?
ਕੋਈ ਵੀ ਕਾਂਗਰਸੀ ਵਰਕਰ ਹੈ ਜਾਂ ਲੀਡਰ ਹੈ, ਉਹਨੂੰ ਕਾਂਗਰਸ ਵਾਸਤੇ ਕੰਮ ਕਰਨਾ ਚਾਹੀਦਾ, ਪਿੰਡਾਂ ਵਿੱਚ ਲੋਕਾਂ ਦੇ ਵਿੱਚ ਜਾਣਾ ਚਾਹੀਦਾ ਹੈ ਤੇ ਦੌਰੇ ਕਰਨੇ ਚਾਹੀਦੇ। ਚੰਗੀ ਗੱਲ ਹੈ, ਮੈਂ ਸਵਾਗਤ ਕਰਦਾ।
अ, सर, अ, अ, पंजाब प्रधान चेंज करने की भी चर्चाएं हो रही हैं, क्या प्रधान चेंज किया जाएगा?
आ, आपको ज़्यादा पता होगा यार।
नहीं, आप बता दीजिए।
नहीं, आपको ही पता है, फिर मैं क्या बताऊं, मुझे नहीं पता इसके बारे में।
अच्छा, एक सौ दो एक सौ दो दिन हो गए डल्लेवाल साहब को, आप मिलके भी आए थे, किसान भी आपका कहीं ना कहीं समर्थन कर रहे हैं और सर्वे में भी आया है कि अगर चुनाव लड़ा जाएगा सीएम का तो उसका सबसे पहला जो चेहरा है वो चरणजीत सिंह चन्नी हुए हैं, लोगों की पसंद है। क्या कहना चाहेंगे?
ਕਿਸਾਨ ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋ ਰਹੀ ਤੁਸੀਂ ਮੈਨੂੰ ਕਹਿ ਰਹੇ ਹੋ, ਲੇਕਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਜਾਣ ਬੁੱਝ ਕੇ ਖਰਾਬ ਕਰ ਰਹੇ ਇਹਨਾਂ ਨੂੰ। ਮੈਂ ਪਾਰਲੀਮੈਂਟ ਦੀ ਕਮੇਟੀ ਦਾ ਚੇਅਰਮੈਨ ਹੈ, ਉਹਦੇ ਵਿੱਚ ਮੈਂ ਰਿਪੋਰਟ ਪੇਸ਼ ਕੀਤੀ ਹੈ ਪਾਰਲੀਮੈਂਟ ਦੇ ਵਿੱਚ ਕਿ ਕਿਸਾਨਾਂ ਨੂੰ ਜਿਹੜੀ ਹੈ ਐਮਐਸਪੀ ਲੀਗਲ ਗਾਰੰਟੀ ਦਿੱਤੀ ਜਾਵੇ ਤੇ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ, ਇਸ ਦੀ ਇਨਕਮ ਵਧਾਉਣ ਲਈ ਉਪਰਾਲੇ ਕੀਤੇ ਜਾਣ। ਮੈਂ ਇਹ ਵੀ ਕਿਹਾ ਕਿ ਜਿਹੜਾ ਖੇਤ ਮਜ਼ਦੂਰ ਹੈ, ਕਿਸਾਨਾਂ ਅਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਜਿਹੜਾ ਡਿਪਾਰਟਮੈਂਟ ਹੈ ਉਹਦਾ ਐਗਰੀਕਲਚਰ ਫਾਰਮਰ ਵੈਲਫੇਅਰ ਦੇ ਨਾਲ ਨਾਲ ਲੇ ਫਾਰਮ ਲੇਬਰਰ ਵੈਲਫੇਅਰ ਵੀ ਨਾਮ ਰੱਖਿਆ ਜਾਵੇ ਤਾਂ ਕਿ ਫਾਰਮਰ ਫਾਰਮ ਦੇ ਜਿਹੜੇ ਲੇਬਰਰ ਹੈ, ਖੇਤ ਮਜ਼ਦੂਰ ਹੈ ਜਿਹੜਾ, ਉਹਨਾਂ ਦੀ ਵੀ ਭਲਾਈ ਹੋ ਸਕੇ। ਇਹ ਅਸੀਂ ਰਿਪੋਰਟ ਪੇਸ਼ ਕੀਤੀ ਹੈ। ਲੇਕਿਨ ਕੇਂਦਰ ਸਰਕਾਰ ਦੇ ਮਨਸੂਬੇ, ਸਾਡੇ ਮੁੱਖ ਮੰਤਰੀ ਨੇ ਉਹਨਾਂ ਦੇ ਮੂਹਰੇ ਗੋਡੇ ਟੇਕੇ ਵੇ ਹੈ, ਉਹਨਾਂ ਦੇ ਕਹਿਣ ਤੇ ਕਿਸਾਨਾਂ ਨੂੰ ਕੁੱਟਦਾ ਹੈ। ਕੋਈ ਕਿਸਾਨ ਧਰਨਾ ਨਹੀਂ ਲਾਉਣਾ ਚਾਹੁੰਦਾ, ਜਾਣ ਬੁੱਝ ਕੇ ਕਿਸਾਨਾਂ ਤੋਂ ਧਰਨੇ ਲਵਾਏ ਜਾ ਰਹੇ ਹੈ।
ਤੇ ਲੱਗ ਰਿਹਾ ਹੈ ਕਿ ਕਿਸਾਨਾਂ ਦਾ ਮਸਲਾ ਹੱਲ ਹੋ ਪਾਵੇਗਾ, ਕਿਉਂਕਿ ਪਿਛਲੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ?
ਕੋਈ ਦਿੱਕਤ ਹੀ ਨਹੀਂ ਹੈ। ਮੈਂ ਜਦੋਂ ਮੁੱਖ ਮੰਤਰੀ ਸੀ, ਕਿਸਾਨਾਂ ਦੀ ਮੀਟਿੰਗ ਬੁਲਾਈ, ਉੱਨੀ ਮਸਲੇ ਸੀ, ਅਠਾਰਾਂ ਮੌਕੇ ਤੇ ਹੱਲ ਕਰਕੇ ਗਿਆ। ਬਾਰਾਂ ਹਜ਼ਾਰ ਰੁਪਈਆ ਮੁਆਵਜ਼ਾ ਮਿਲਦਾ ਸੀ, ਮੈਂ ਸਤਾਰਾਂ ਹਜ਼ਾਰ ਕੀਤਾ ਹੈ। ਤੇ ਆ ਸਾਡਾ ਮੁੱਖ ਮੰਤਰੀ ਘਰ ਆਇਆ ਨੂੰ ਜਾਣ ਕੇ ਲੜ ਪਿਆ ਉਹਨਾਂ ਨਾਲ ਵੀ ਇਹ ਧਰਨੇ ਲਾਉਣ, ਤੇ ਮੈਂ ਇਹਨਾਂ ਨੂੰ ਕਹਾਂ ਕਿ ਜੀ ਇਹ ਧਰਨੇ ਲਾਉਂਦੇ ਆ ਤੇ ਲੁਧਿਆਣੇ ਦੀ ਇਲੈਕਸ਼ਨ ਐਸੀ ਇਸ ਕਰਕੇ ਜਿੱਤੀ।
ਅੱਛਾ, ਇੱਕ ਲਗਾਤਾਰ ਐਨਕਾਊਂਟਰ ਵੀ ਹੋ ਰਹੇ ਆ ਪੁਲਿਸ ਵੱਲੋਂ, ਉਹਨੂੰ ਕਿਵੇਂ ਦੇਖ ਰਹੇ ਹੋ ਕਿ ਵਾਕਈ ਜਿਹੜਾ ਪੁਲਿਸ ਹੈ ਐਨਕਾਊਂਟਰ ਕਰ ਰਹੀ ਹੈ, ਉਹ ਗੈਂਗਸਟਰ ਨੇ ਜਾਂ ਹੋਰ ਕੋਈ ਲੋਕ?
ਤਿੰਨ ਸਾਲ ਦੇ ਵਿੱਚ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਆ ਪੰਜਾਬ ਦੇ ਵਿੱਚ। ਪਹਿਲਾਂ ਤਾਂ ਇੰਨਾ ਕੋਈ ਫਿਰੌਤੀਆਂ ਨਹੀਂ ਸੀ ਮੰਗਦਾ, ਪਹਿਲਾਂ ਤਾਂ ਐਡੀ ਕੋਈ ਗੱਲ ਨਹੀਂ ਸੀ, ਪਹਿਲਾਂ ਤਾਂ ਮੂਸੇਵਾਲੇ ਨੂੰ ਮਾਰਨੇ ਵਾਲਾ ਕੋਈ ਨਹੀਂ ਸੀ, ਪਹਿਲਾਂ ਤਾਂ ਡ- ਅੰਬੀਆਂ ਵਾਲੇ ਨੂੰ ਮਾਰਨੇ ਵਾਲਾ ਕੋਈ ਨਹੀਂ ਸੀ। ਇਹ ਸਾਰਾ ਕੁਝ ਇਹਨਾਂ ਦੀ ਸਰਕਾਰ 'ਚ ਹੋਇਆ। ਇਹਨਾਂ ਦੀ ਨਾਕਾਮੀ ਹੈ, ਇਹਨਾਂ 'ਚ will power ਨਹੀਂ ਹੈ ਲੜਾਈ ਦੀ, ਇਹਨਾਂ 'ਚ ਕਾਬਲੀਅਤ ਨਹੀਂ ਹੈ ਪ੍ਰਸ਼ਾਸਨ ਨੂੰ ਚਲਾਉਣ ਦੀ। ਇਹ ਗੋਡੇ ਟੇਕੀ ਬੈਠੇ ਆ ਤੇ ਕੇਜਰੀਵਾਲ ਦਿੱਲੀ ਤੋਂ ਕਦੇ ਹੁਸ਼ਿਆਰਪੁਰ ਤੋਂ ਚਲਾਉਂਦਾ ਹੈ। ਜਾਂ ਤਾਂ ਉਸੇ ਨੂੰ ਸੰਭਾਲ ਦੇਣ ਜਿਹੜੇ ਦੋ ਸਾਲ ਹੈ, ਜਾਂ ਫਿਰ ਇਹ ਪਾਸੇ ਹੋਣ, ਕੋਈ ਚੱਜ ਦਾ ਬੰਦਾ ਆਵੇ, ਪੰਜਾਬ ਦਾ ਕੋਈ ਭਲਾ ਹੋਵੇ।
ਲੁਧਿਆਣਾ ਬਾਈ ਇਲੈਕਸ਼ਨ ਕੌਣ ਲੜੇਗਾ ਕਾਂਗਰਸ ਪਾਰਟੀ ਤੋਂ?
ਇਹ ਪਾਰਟੀ ਡਿਸਾਈਡ ਕਰੇਗੀ।
ਸਰ, ਇੱਕ ਕਿਸਾਨ ਜਿਹੜੇ ਹੈਗੇ ਹੁਣ ਦਸ ਤਰੀਕ ਨੂੰ ਜਿਹੜੇ ਵਿਧਾਇਕ ਨੇ ਉਹਨਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕਰਨਗੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸੀਐਮ ਦੀ ਸਖਤੀ ਤੋਂ ਬਾਅਦ ਜਿਹੜਾ ਹੈ, ਕਿਸਾਨਾਂ ਨੇ ਯੂ ਟਰਨ ਲੈ ਲਿਆ। ਪਹਿਲਾਂ ਉਹਨਾਂ ਨੇ ਚੰਡੀਗੜ੍ਹ ਪੱਕੇ ਧਰਨੇ ਦਾ ਐਲਾਨ ਕੀਤਾ ਸੀ ਤੇ ਹੁਣ ਦਸ ਨੂੰ ਕਹਿੰਦੇ ਵਿਧਾਇਕਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰਾਂਗੇ।
ਮੈਂ ਕਹਿੰਦਾ ਉਹਨਾਂ ਨੇ ਸਹੀ ਡਿਸੀਜਨ ਲਿਆ।
ਹੂੰ।
ਸੜਕਾਂ ਰੋਕਣ ਦੀ ਬਜਾਏ ਇਹ ਜਿਹੜੇ ਧੂਤੇ ਫਿਰਦੇ, ਜਿਨ੍ਹਾਂ ਨੇ ਪੰਜਾਬ ਦਾ ਕੋਈ ਹ- ਮਸਲਾ ਹੱਲ ਨਹੀਂ ਕਰਨਾ, ਜਿਹੜੇ ਜਾਣਬੁੱਝ ਕੇ ਉਹਨਾਂ ਨੂੰ ਕੁੱਟਦੇ, ਇਹਨਾਂ ਨੂੰ ਘੇਰਿਆ।